ਕੱਲ ਇੱਕ ਅਜਿਹੀ ਘਟਨਾ ਸਾਹਮਣੇ ਆਈ ਜਿੱਥੇ ਇੱਕ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਇਹ ਕਤਲ ਇੱਕ ਪ੍ਰਵਾਸੀ ਦੇ ਵੱਲੋਂ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਹੁਣ ਲੱਖਾ ਸਿਧਾਣਾ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਪੰਜਾਬੀਆਂ ਨੂੰ ਹਜੇ ਵੀ ਜਾਗਣ ਦੀ ਲੋੜ ਹੈ। ਮੈਂ ਕਦੋਂ ਦਾ ਕਹਿ ਰਿਹਾ ਹਾਂ ਕਿ ਪ੍ਰਵਾਸੀ ਪੰਜਾਬ ਦੇ ਉੱਤੇ ਰਾਜ ਕਰ ਰਹੇ ਨੇ ਤੇ ਹੁਣ ਅਜਿਹੀ ਜਿਹੜੀ ਕਿ ਘਟਨਾ ਸਿਰਫ ਇੱਕ ਪ੍ਰਵਾਸੀ ਦੇ ਵੱਲੋਂ ਜਿਹੜੀ ਕੀਤੀ ਗਈ ਹੈ, ਸ਼ਰੇਆਮ ਕਤਲ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਇਨਸਾਫ ਦੀ ਮੰਗ ਪਰਿਵਾਰ ਕਰ ਰਿਹਾ। ਲੱਖਾ ਸਿਧਾਣਾ ਦਾ ਹੋਰ ਕੀ ਕੁਝ ਕਹਿਣਾ ਪ੍ਰਵਾਸੀਆਂ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਸ਼ਿਆਰਪੁਰ ਦੀ ਘਟਨਾ ਹੈ। ਇੱਕ ਪੰਜ ਸਾਲ ਦਾ ਜਵਾਕ ਜਿਹਨੂੰ ਇੱਕ ਪ੍ਰਵਾਸੀ ਦੁਆਰਾ, ਜਿਹੜਾ ਯੂਪੀ ਦਾ ਰਹਿਣ ਵਾਲਾ ਸੀ, ਉਹਨੂੰ ਕਿਡਨੈਪ ਕੀਤਾ ਜਾਂਦਾ, ਚੱਕਿਆ ਜਾਂਦਾ, ਉਸ ਪੰਜ ਸਾਲ ਦੇ ਬੱਚੇ ਨਾਲ ਕੁਕਰਮ ਕੀਤਾ ਜਾਂਦਾ, ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ, ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾੜ ਕਹਿ ਦਈਏ ਜਾਂ ਕੋਈ ਸਰੀਆ ਕਹਿ ਦਈਏ, ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਕਿੰਨਾ ਚਿਰ ਇਹ ਕਤਲ ਚੁੱਪਚਾਪ ਸਹਿੰਦੇ ਰਹੋਗੇ? ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ। ਪਤਾ ਕੀਤਾ ਮੈਂ ਹੁਸ਼ਿਆਰਪੁਰ ਦੇ ਵਿੱਚ, ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ, ਸ਼ਾਇਦ ਪੰਜ ਸੱਤ ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ। ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹਵਸ ਨੂੰ ਪੂਰਾ ਕੀਤਾ, ਫਿਰ ਉਹਦੇ ਗੁਪਤ ਅੰਗਾਂ ਦੇ ਵਿੱਚ ਕੋਈ ਰਾੜ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ। ਪੰਜ ਸਾਲ ਦਾ ਬੱਚਾ ਯਾਰ, ਰੂਹ ਕੰਬ ਜਾਂਦੀ ਹੈ ਬਾਈ। ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ, ਪਰ ਦੁਸ਼ਮਣੀ ਜਿਹੜੇ ਦੁਸ਼ਮਣੀ ਨਿਭਾਉਣ ਜਾਣਦੇ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦੇ ਨਾਲ ਨਿਭਾਈਆਂ ਜਾਂਦੀਆਂ, ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਰਾਹੀਂ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ। ਇਹ ਤਾਂ ਕੋਈ ਹੈ ਹੀ ਨਹੀਂ ਸੀ, ਕੋਈ ਲੈਣਾ ਨਾ ਦੇਣਾ, ਨਾ ਕੋਈ ਕਦੇ ਬੋਲ ਚਾਲ, ਨਾ ਕੋਈ ਨੇੜੇ ਨਾ ਕੋਈ ਤੇੜੇ, ਨਾ ਕੋਈ ਗੁਆਂਢ ਸੀ, ਕੋਈ ਰੌਲਾ ਗੋਲਾ ਨਹੀਂ ਸੀ। ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ? ਕਿਉਂਕਿ ਜਿਹੜਾ ਸ਼ਖਸ ਫੜਿਆ ਗਿਆ, ਇਹਦੇ ਬਾਰੇ ਜਿੰਨੀ ਕੁ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ, ਇਸ ਬੰਦੇ ਨੂੰ ਸੱਤ ਸਾਲ ਕੈਦ ਹੋਈ ਆ, ਪਹਿਲਾਂ ਯੂਪੀ ਤੋਂ ਆਇਆ ਇਹ, ਇੱਕ ਕ੍ਰਿਮੀਨਲ, ਇੱਕ ਹਤਿਆਰਾ ਬੰਦਾ, ਇੱਕ ਪੇਸ਼ੇਵਰ ਜਿਹੜਾ ਉਹ ਮੁਲਜ਼ਮ ਹੈ ਬੰਦਾ, ਸੱਤ ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਹਿਲੀ ਗੱਲ ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਮੇ ਸਮੇਂ ਤੋਂ ਕਿ ਜਦੋਂ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ, ਤਾਂ ਉਹਦੀ ਜਿਹੜੀ ਕੋਈ ਜਾਂਚ, ਕੋਈ ਪੜਤਾਲ, ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ, ਇਹਦਾ ਕੀ ਬੈਕਗ੍ਰਾਉਂਡ ਹੈ, ਕੀ ਕ੍ਰਿਮੀਨਲ ਤਾਂ ਨਹੀਂ ਹੈਗਾ। ਇੱਥੇ ਧੜਾ ਧੜ ਇਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ, ਆਧਾਰ ਕਾਰਡ ਬਣ ਰਹੇ ਨੇ, ਰਾਸ਼ਨ ਕਾਰਡ ਬਣ ਰਹੇ ਨੇ, ਇਹਨਾਂ ਨੂੰ ਪੱਕੀਆਂ ਰਿਹਾਇਸ਼ਾਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁੱਗੀਆਂ ਝੋਪੜੀਆਂ 'ਚ ਬੈਠੇ ਸੀਗੇ, ਕੋਈ ਰੇਲ ਦੀ ਲੀਹ ਤੇ ਬੈਠਾ, ਕੋਈ ਪੁਲ ਥੱਲੇ ਬੈਠਾ, ਉਹਨਾਂ ਨੂੰ ਪੱਕੀਆਂ ਰਿਹਾਇਸ਼ਾਂ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਬਣਾਇਆ ਜਾ ਰਿਹਾ। ਐਦੋਂ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ, ਕੋਈ ਵੋਟ ਬਣਾਉਣੀ ਆ, ਕੋਈ ਸਰਟੀਫਿਕੇਟ ਬਣਾਉਣੀ ਆ, ਕੋਈ ਹੋਰ ਗੱਲਬਾਤ ਆ, ਤਾਂ ਉਹਨੂੰ ਕਈ ਕਈ ਦਿਨ, ਕਈ ਕਈ ਦਿਨ ਨਹੀਂ, ਕਈ ਕਈ ਮਹੀਨੇ ਗੇੜੇ ਮਾਰਨੇ ਪੈਂਦੇ ਆ ਦਫ਼ਤਰਾਂ ਦੇ। ਪਰ ਇਹਨਾਂ ਦੇ ਪੰਜਾਂ ਦਸਾਂ ਦਿਨਾਂ ਦੇ ਵਿੱਚ Aadhaar card, vote card, ration card ਬਣ ਕੇ।